ਕਿਆ ਬਾਤ ਹੈ, ਗਿਆਰਾਂ ਹਜ਼ਾਰ ਦੀ ਪਹਿਲੀ ਰੇਡ। ਤਰਸੇਮ ਸਿੰਘ ਭੰਡਾਲ ਦਾ ਪੋਤਰਾ ਖੀਰਾਂ ਵਾਲੀਆ ਹਰਮਨ ਬੁਲਟ ਹੰਦਿਆਂ ਦੇ ਵਿਚਕਾਰ ਤਿਆਰ ਬਰ ਤਿਆਰ ਹੈ। ਇਸ ਸਾਲ ਕੈਨੇਡਾ ਕੱਪ ਦਾ ਬੈਸਟ ਬਣਿਆ। ਆਓ ਖੀਰਾਂ ਵਾਲੀਆ ਬੁਲਟ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਕਾਸ਼ੀਪੁਰੀਆ ਲੱਗਾ ਹੋਇਆ, ਦੂਸਰੇ ਪਾਸੇ ਕਹਿੰਦੇ ਮਨਦੀਪ ਸਿੰਘ ਧਾਕੜ ਲੱਗਾ ਹੋਇਆ, ਵਿਚਕਾਰ ਸ਼ਾਕੇ ਵਰਗੇ ਮੁੰਡੇ, ਮਨੀ ਵਰਗੇ। ਆਓ ਚਾਰਾਂ ਦੀ ਘੁੰਮਦੀ ਚੇਨ, ਮੁਕਾਬਲਾ ਵੀ ਜਾਫੀ ਸੈਲਫ ਆਊਟ ਹੋਇਆ, ਇਸ ਕਰਕੇ ਨੰਬਰ ਖੀਰਾਂ ਵਾਲੀਆ ਹਰਮਨ ਬੁਲਟ ਆਪਣੀ ਟੀਮ ਲਈ ਜੋੜ ਗਿਆ। ਅਗਲੀ ਰੇਡ ਆਹ ਨੌਜਵਾਨ ਕਹਿੰਦੇ ਪਿਛਲੇ ਦਿਨੀ ਟਰੈਕਟਰ ਜਿੱਤਿਆ ਕੋਟ ਗੰਗੂ ਰਾਏ ਦੇ ਕਬੱਡੀ ਕੱਪ ਤੋਂ। ਲੈ ਵੀ ਅਮਨ, ਖੁਸ਼ੀ ਦੀ ਕਰਦੇ ਗੱਲ ਨੌਜਵਾਨਾਂ।
ਲਓ ਇੱਕ ਦੁੱਗਾ ਵਾਲਾ ਪ੍ਰਸਿੱਧ ਹੈ ਨੌਜਵਾਨ ਗੱਭਰੂ ਆ ਖੁਸ਼ੀ ਕਹਿੰਦੇ ਕੜਿਆਣੇ ਵਾਲਾ ਕਬੱਡੀ ਪਾਉਣ ਦੇ ਲਈ ਨੌਜਵਾਨ ਤਿਆਰ ਹੈ। ਫਕੀਰ ਹੁਸੈਨ ਦੇ ਪੁੱਤਰ ਕੰਨੀਆਂ ਤੇ ਹੈ। ਸ਼ਹਿਜ਼ਾਦ ਮੈਨੂੰ ਲੱਗਦਾ ਵੀ ਥੋੜੀ ਰੈਸਟ ਦੇ ਉੱਪਰ ਹੈ। ਔਰ ਨਾਲ ਕਹਿੰਦੇ ਹੁੰਦੇ ਵੀ ਮਹਿਮਦ ਵਾਲੀਆ ਗਿੰਨੀ ਹੈ ਤੇ ਨਾਲ ਨੌਜਵਾਨ ਸੁਨਿਆਰਾ ਤਲਵੰਡੀ ਚੌਧਰੀਆਂ ਦਾ ਹੈ। ਚਾਰੇ ਜਾਫੀ ਕਮਾਲ ਦੇ ਹੈ। ਇਸ ਵੇਲੇ ਮਹਿਮਦਵਾਲ ਦੀ ਟੀਮ, ਸੰਦੀਪ ਦਾ ਪਿੰਡ ਹੈ, ਜੋਤੇ ਦਾ ਪਿੰਡ ਹੈ। ਫਰਿਆਦ ਨੇ ਥਾਪੀ ਮਾਰੀ ਹੈ ਕਿ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ।
ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ, ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ। ਆਓ ਸਾਹਮਣੇ ਸੁਖਮਨ ਬਿਆਸ ਵਾਲਾ, ਗਰਮੀਆਂ ਦੇ ਸੀਜ਼ਨ ਦੇ ਵਿੱਚ ਆਹ ਮੁੰਡਾ ਵੀ ਕਹਿੰਦੇ ਬੜਾ ਤਕੜਾ ਪ੍ਰਦਰਸ਼ਨ ਕਰ ਰਿਹਾ ਹੈ।
ਜਗਦੀਪ ਮਾਨ ਅਮਰੀਕਾ ਤੇ ਦਵਿੰਦਰ ਸਿੰਘ ਜੀ ਸਾਡੇ ਖਜ਼ਾਨਚੀ ਸਾਹਿਬ ਵੱਡੇ ਮਾਣ ਜਿਹੜੇ ਪੁੱਜਦੇ ਕਰਦੇ ਆ। ਸੁਖਰਾਜ ਕਰਦੀ ਸਿਫਤ ਯਾਰਾ।
ਲਓ ਸੁਖਮਨ ਦੀ ਪਈ ਹੋਈ ਰੇਡ ਤੇ ਧਾਕੜ ਟਰਾਈ ਕਰਦਾ ਪਰ ਜਾਫੀ ਫੇਰ ਬਾਹਰ ਹੋ ਗਿਆ। ਲੈ ਵੀ ਕਾਸ਼ੀਪੁਰੀਆ ਥੋੜਾ ਸੰਭਲ ਕੇ ਖੇਡਣਾ ਪੈਣਾ, ਇਦਾਂ ਹੀ ਬਾਹਰ ਜਾਂਦਾ ਰਿਹਾ ਤੇ ਗੱਲ ਮੁਸ਼ਕਲ ਹੋ ਜਾਣੀ ਹੈ। ਅਗਲੀ ਰੇਡ ਬਾਗੀ ਪਰਮਜੀਤਪੁਰੇ ਵਾਲਾ, ਮੰਨਿਆ ਪਰਮੰਨਿਆ ਸਟਾਰ ਖੇਡ ਕਬੱਡੀ ਦਾ। ਲਓ ਹੱਥਾਂ ਨੂੰ ਕਲੀ ਲਾਈ ਹੈ, ਪਰਮਾਤਮਾ ਨੂੰ ਯਾਦ ਕੀਤਾ ਤੇ ਦੂਸਰੇ ਪਾਸੇ ਜਿਸਮਾਨੀ ਚੁੰਬਕ ਟਰਾਈ ਕਰਦਾ। ਲਓ ਫਰਿਆਦ ਨੇ ਯਤਨ ਕੀਤਾ ਪਰ ਪਰਮਜੀਤਪੁਰੇ ਵਾਲਾ ਬਾਗੀ ਜਾਨਦਾਰ ਨੰਬਰ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਅਗਲੀ ਰੇਡ ਲਾਲੀ ਆ ਗਿਆ ਧਨੌਲੇ ਵਾਲਾ।
ਧਨੌਲੇ ਵਾਲਾ ਕਾਲਾ ਭਿੰਦਾ ਪ੍ਰਸਿੱਧ ਖਿਡਾਰੀ ਮੇਰੇ ਵੀਰ, ਬਿੰਦੇ ਵਰਗੇ ਪ੍ਰਸਿੱਧ ਹੋਏ ਹੈ। ਆਹ ਮੁੰਡਾ ਨਵਾਂ ਉੱਠਿਆ, ਇਹ ਲਾਲੀ ਹੈ ਧਨੌਲੇ ਵਾਲਾ। ਮਾਣਕ ਭਰਾਵਾਂ ਦੀ ਟੀਮ ਖੇਡ ਰਹੀ ਹੈ। ਸੁਰਿੰਦਰ ਮਾਣਕ, ਰਾਜਵੀਰ ਮਾਣਕ, ਲਾਲਾ ਬਿਲਗੇ ਵਾਲਾ ਸ਼ਦਾਈ ਹੈ ਕਹਿੰਦੇ ਕਬੱਡੀ ਦਾ, ਇੰਗਲੈਂਡ ਵਸਦਾ ਹੈ। ਈਰਥ ਬੁਲੇ ਸਾਊਥ ਹਾਲ ਦੀ ਗੱਲ ਹੁੰਦੀ ਹੈ, ਐਨ ਵੱਡੀ ਟੀਮ ਬਣਦੀ ਹੈ। ਔਰ ਸਾਹਮਣੇ ਕਾਸ਼ੀਪੁਰ ਪਿੰਡ ਹੈ, ਸ਼ੈਲੀ ਨਾਮ ਇਸ ਨੌਜਵਾਨ ਖਿਡਾਰੀ ਦਾ। ਖੇਡ ਮੈਦਾਨ ਦੇ ਵਿੱਚ ਕਰ ਰਿਹਾ ਕੋਸ਼ਿਸ਼ ਤੇ ਲਾਲੀ ਧਨੌਲੇ ਵਾਲਾ ਤਕੜਾ ਨੰਬਰ ਜਿਹੜਾ ਹੈ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਲੈ ਵੀ ਸੁਖਰਾਜ ਕਰ ਸਿਫਤ ਮੁੰਡੇ ਦੀ ਯਾਰ।
ਲਓ ਜਿਹੜੇ ਲੁਧਿਆਣੇ ਦਾ ਗੱਗੂ ਕੜਿਆਣੇ ਦਾ ਡੌਲਾ ਹੱਥ ਨਹੀਂ ਆਉਂਦਾ ਮਾਂ ਦੇ ਮੱਖਣੀ ਖਾਣੇ ਦਾ। ਆਹ ਨੌਜਵਾਨ ਵੀ ਇਸ ਸਾਲ ਯੂਰਪ ਦੇ ਮੈਦਾਨਾਂ 'ਚ ਖੇਡਿਆ, ਸਿੱਖ ਸਰਦਾਰ ਨੌਜਵਾਨ। ਹੁਣ ਦੇਖਦੇ ਆਂ ਵੀ ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ। ਪੱਟਾਂ ਤੇ ਥਾਪੀਆਂ ਵੱਜਦੀਆਂ, ਮੁਕਾਬਲਾ ਸਖਤ ਹੈ ਦੋ ਖਿਡਾਰੀਆਂ ਦੇ ਦਰਮਿਆਨ। ਆਓ ਕੜਿਆਣੇ ਵਾਲਾ ਕਹਿੰਦੇ ਉੱਡ ਜੋ ਉੱਡ ਜੋ ਕਰਦਾ, ਤਕੜਾ ਨੰਬਰ ਇਸ ਨੌਜਵਾਨ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਨੌਜਵਾਨ ਕਹਿੰਦੇ ਅਵਤਾਰ ਹੱਥਾਂ ਨੂੰ ਕਲੀ ਲਾ ਰਿਹਾ, ਪਰਮਾਤਮਾ ਨੂੰ ਅੱਜ ਕਿਸ਼ਨਪੁਰੇ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਲਓ ਤੀਹ ਸੈਕਿੰਡ ਦੀ ਕਬੱਡੀ ਕੁਝ ਪਲ ਬੀਤੇ। ਲਓ ਮਨਦੀਪ ਧਾਕੜ ਹੋ ਗਿਆ ਮੂਹਰੇ ਕਿ ਮੂਹਰੇ ਖੜ ਕੇ ਹੌਸਲਾ ਕਰਕੇ।
ਗੋਗੜੀਆਂ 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 ਵਾਲਾ ਗੋਗੜੀਆਂ ਵਾਲਾ ਧਾਕੜ ਧਾਕੜ ਕਹਿੰਦੇ ਉਹਨੂੰ ਨੌਜਵਾਨ ਨੂੰ।
ਧਾਕੜ ਧਾਕੜ ਕਹਿੰਦੇ ਨੌਜਵਾਨ ਨੂੰ, ਬੱਲੇ ਬੱਲੇ ਕਰਵਾ ਗਿਆ। ਧਾਕੜ ਗੋਗੜੀਆਂ ਵਾਲਾ ਆਹ ਜਿੰਦਰੇ ਲਸਾੜੇ ਵਾਲੇ ਦਾ ਪੁੱਤਰ ਹੈ। ਆਸ਼ੂ ਇਸ ਵੇਲੇ kabaddi ਪਾਉਣ ਦੇ ਲਈ ਵਾਧਾ ਹੋਇਆ ਹੈ। ਸਿਰੇ ਦਾ ਮੈਚ ਹੈ ਦੋਨੋਂ ਟੀਮਾਂ ਦੇ ਦਰਮਿਆਨ, ਨਜ਼ਾਰਾ ਵੱਝਿਆ ਹੋਇਆ ਹੈ। ਸਾਹਮਣੇ ਪਈ ਹੋਈ kabaddi ਫਰਿਆਦ ਵਰਗੇ ਮਲੂਕ ਵਰਗੇ ਤਿਆਰ ਨੇ। ਸ਼ਕਰਪੁਰੀਆ ਇੰਦਰਜੀਤ ਨਾਲ ਜੋੜੀ ਪ੍ਰਸਿੱਧ ਹੈ, ਪਰ ਸਾਹਮਣੇ ਆਸ਼ੂ ਇਸ ਵੇਲੇ ਬਾਗੀ ਪਰਮਜੀਤਪੁਰੇ ਵਾਲਾ ਤੁਰ ਪਿਆ ਪਾੜੇ ਤੋਂ।
ਲਓ ਪਰਮਜੀਤ ਪੁਰੇ ਵਾਲਾ ਕਹਿੰਦੇ ਬਾਗੀ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਵਾਧਾ ਹੋਇਆ, ਗੁੰਦਿਆ ਹੋਇਆ ਜੁੱਸਾ, ਥੱਬੇ ਥੱਬੇ ਦੇ ਪੱਟ ਕਿ ਚੱਕੀ ਦੇ ਪੁੜ ਵਰਗੀਆਂ ਹਿੱਕਾਂ, ਜਿਗਰੇ ਗਾਡਰ ਨੇ ਜੂਝ ਜੂਝ ਕੇ ਹੰਦਿਆਂ ਦਾ ਟੱਚ ਕਰਦੇ ਬਾਰਡਰ ਨੇ। ਪਈ ਹੋਈ ਰੇਡ ਤੇ ਮੁਕਾਬਲਾ ਸਖਤ ਆਹ ਤਲਵੰਡੀ ਚੌਧਰੀ ਵਾਲਾ ਤੇ ਪਰਮਜੀਤ ਪੁਰੇ ਵਾਲਾ, ਦੋ ਖਿਡਾਰੀਆਂ ਦੇ ਦਰਮਿਆਨ ਕਿਸ਼ਨਪੁਰੇ ਟੱਕਰ ਚੱਲਦੀ ਹੈ। ਆਓ ਦੇਖਾਂਗੇ ਪਰਮਜੀਤ ਪੁਰੇ ਵਾਲਾ ਕਹਿੰਦੇ ਜਾਨਦਾਰ ਨੰਬਰ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਗਿਆਰਾਂ ਹਜ਼ਾਰ ਦੀ ਤੀਜੀ ਰੇਡ ਲੈ ਵੀ ਅਮਨ ਕਰੀ ਗੱਲ, ਬੁਲਟ ਫੇਰ ਆ ਗਿਆ।
ਬੁਲਟ ਆ ਗਿਆ ਮੇਰੇ ਵੀਰੋ, ਬੁਲਟ ਇਸ ਵੇਲੇ ਤਿਆਰ ਹੈ। ਕੈਨੇਡਾ ਕੱਪ ਦਾ ਬੈਸਟ ਖਿਡਾਰੀ ਇਸ ਵੇਲੇ ਬੁਲਟ, ਹਰਮਨ ਬੁਲਟ ਉੱਚੇ ਵੇਟ ਵਾਲਾ ਹੈ, ਪੰਡਾਲ ਵਾਲਾ ਹੈ। ਐਨ ਗੱਲਾਂ ਹੁੰਦੀਆਂ ਨੇ, ਖੀਰਾਂ ਵਾਲੀ ਪਿੰਡ ਐਨ ਪ੍ਰਸਿੱਧ ਹੋਇਆ ਦੁਨੀਆ ਦੇ ਵਿੱਚ। ਇਸ ਨੌਜਵਾਨ ਦੀ ਪਈ ਰੇਡ ਐਨ ਚਾਰ ਜਾਫੀ ਧਾਕੜ ਗੋਗੜੀਆਂ ਵਾਲਾ ਹੈ। ਸ਼ਾਕੇ ਦਾ ਦਿਆਲਪੁਰ ਪਾੜਾ ਪਿੰਡ ਦੋ ਮਸ਼ਹੂਰ ਕੀਤੇ ਇਸ ਨੌਜਵਾਨ ਨੇ। ਸ਼ੈਲੀ ਵਰਗੇ ਮਾਨਕ kabaddi ਕਲੱਬ ਫਗਵਾੜਾ ਵੀ ਵੱਡੇ ਪੱਧਰ ਤੇ ਬਣੀ ਹੋਈ ਹੈ। ਸਾਹਮਣੇ kabaddi ਨੌਜਵਾਨ ਗੱਭਰੂ ਸਿੱਖ ਸਰਦਾਰ ਇਸ ਵੇਲੇ ਪਾਉਣ ਦੇ ਲਈ ਵਾਧਾ ਹੋਇਆ ਹੈ। ਸੁਖਰਾਜ ਸਿਫਤ ਕਰ ਰਿਹਾ ਮੁੰਡੇ ਦੀ।
ਲਓ ਸਾਹਮਣੇ ਮੁੰਡਾ ਕੜਿਆਣੇ ਪਿੰਡ ਵਾਲਾ ਗੱਗੂ kabaddi ਪਾਉਣ ਦੇ ਲਈ ਵੱਧ ਹੈ, ਕੱਦ ਛੋਟ ਹੈ, ਸਰੀਰ ਗੁੰਦਿਆ ਹੋਇਆ, ਚੜ੍ਹਦੀ ਵਰੇਸ ਦਾ ਮੁੱਛ ਫੁੱਟ ਗੱਭਰੂ। ਲਓ ਮਲੂਕ ਨਾਲ ਪੈ ਗਿਆ ਪੇਚਾ, ਮੁੰਡਾ ਮਾਰਦਾ ਛਾਲਾਂ, ਇਹ ਮਾਰੇ ਜਦੋਂ ਛਾਲ ਲਾ ਕੇ ਜ਼ੋਰ ਪੱਟਾ ਨਾਲ ਅੱਖ ਦੀ ਚਮਕ ਨਾਲ ਕਮਾਲ ਜਿਹਾ ਹੋ ਗਿਆ। ਲੁਧਿਆਣੇ ਦਾ ਨੌਜਵਾਨ ਖੁਸ਼ੀ ਖੇਡ ਮੈਦਾਨ ਦੇ ਵਿੱਚ kabaddi ਪਾ ਰਿਹਾ। ਜਿਹੜੇ ਐਕਸ਼ਨ ਦੇ ਵਿੱਚ ਨਹੀਂ ਥੋੜਾ ਥੋੜਾ ਸਾਰੇ ਵੀਰ ਸਾਈਡ ਤੇ ਹੋ ਜਾਣਗੇ, ਜਿਹੜੇ ਐਕਸ਼ਨ ਦੇ ਵਿੱਚ ਨਹੀਂ ਉਹ ਸਾਈਡ ਤੇ ਹੋ ਜਾਣ। ਲਓ ਸਾਹਮਣੇ kabaddi ਪੈ ਰਹੀ ਹੈ, ਚਾਰ ਜਾਫੀ ਤਿਆਰ ਬਰ ਤਿਆਰ, ਵੱਜਦੀਆਂ ਪੱਟਾਂ ਤੇ ਥਾਪੀਆਂ। ਲਓ ਫਰਿਆਦ ਫੇਰ ਫਰਿਆਦ, ਫਰਿਆਦ ਤੇ ਖੁਸ਼ੀ, ਫਰਿਆਦ ਤੇ ਖੁਸ਼ੀ, ਫਰਿਆਦ।
ਮੁੰਡਾ ਫੇਰ ਹੈ ਤਿਆਰ ਖੋਤੀ ਪਾਉਣ ਨੂੰ, ਮੁੰਡਾ ਫੇਰ ਹੈ ਤਿਆਰ ਖੋਤੀ ਪਾਉਣ ਨੂੰ। ਖੁਸ਼ੀ ਵੀ ਹੈ ਕਹਿੰਦੇ ਕਹਿੰਦੇ ਮੈਚ ਇੱਕ ਤੋਂ ਇੱਕ ਵੱਧ ਕੇ ਹੋਇਆ ਮੇਰੇ ਵੀਰੋ। ਕਿਸ਼ਨਪੁਰੇ ਪਿੰਡ ਦੇ ਸਾਰੇ ਐਨ ਆਰ I ਭਰਾਵਾਂ ਨੂੰ, ਸਾਰੇ ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਮੁਬਾਰਕਬਾਦ ਹੈ ਵੀ ਮੇਲਾ ਵੱਡਾ ਤੇ ਵੱਡੇ ਖਿਡਾਰੀ ਖੇਡ ਗਏ ਹੈ। ਮੇਲਾ ਵੱਡਾ ਤੇ ਵੱਡੇ ਖਿਡਾਰੀ ਖੇਡ ਗਏ। ਕੈਨੇਡਾ ਕੱਪ ਦੇ ਬੈਸਟ ਬੁਲਟ ਨੇ ਨੰਬਰ ਲਿਆ।
ਲਓ ਸਾਹਮਣੇ kabaddi ਪਾਉਣ ਦੇ ਲਈ ਕਹਿੰਦੇ ਨੌਜਵਾਨ ਬਾਗੀ ਪਰਮਜੀਤ ਪੁਰੇ ਵਾਲਾ, ਇੱਕ ਨੰਬਰ ਇਸ ਮੈਚ ਦੇ ਵਿੱਚ ਹੋਲਡ ਹੋਇਆ। ਸੋ ਬੇਨਤੀ ਹੈ ਸਾਡੀ ਟੈਕਨੀਕਲ ਟੀਮ ਨੂੰ ਉਹ ਨੰਬਰ ਦੀ ਜ਼ਰੂਰ ਜਾਂਚ ਪੜਤਾਲ ਕਰ ਲੈਣ। ਪਰਮਜੀਤ ਪੁਰੇ ਵਾਲਾ ਬਾਗੀ kabaddi ਪਾਉਣ ਦੇ ਲਈ ਵਾਧਾ ਹੋਇਆ। ਹੁਣ ਦੇਖਦੇ ਆ ਵੀ ਕੌਣ, ਪ੍ਰੀਤ ਲੱਧੂ ਵਾਲਾ ਆਹ ਲੱਗਿਆ ਟੁੱਟ ਕੇ, ਪਰ ਪਰਮਜੀਤ ਪੁਰੇ ਵਾਲਾ ਮਾਰਦਾ ਹੋਇਆ ਛਾਲ ਹੈ। ਉਧਰ ਆਸੂ ਦਾ ਮਹੇ ਜੇ ਜਫਾ ਲੱਗਿਆ ਜਾਫੀਆਂ ਦਾ ਹੋਵੇਗਾ। ਲਓ ਦੋ ਖਿਡਾਰੀਆਂ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ, ਇੱਕ ਪਾਸੇ ਖੀਰਾਂ ਵਾਲੀਆ, ਤੇ ਦੂਸਰੇ ਪਾਸੇ ਮਨਦੀਪ ਸਿੰਘ ਲੱਗਾ ਹੋਇਆ ਜ਼ੋਰ ਹਰ ਜੋ ਪਾਸੇ kabaddi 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 kabaddi. ਇਹ ਹੈ ਖੀਰਾਂ ਵਾਲੀ ਹੈ ਕਿ ਖੀਰਾਂ ਵਾਲ ਦੇ ਬੁਲਟ ਨੂੰ ਲੋਕੀ ਦੁੱਗ ਦੁੱਗ ਕਹਿੰਦੇ
ਦੁੱਗ ਦੁੱਗ ਕਹਿੰਦੇ। ਕਿਸ਼ਨਪੁਰੇ ਦੇ ਕੱਪ ਤੇ ਅੱਜ ਵੇਖ ਲੜਕਰੇ ਪੈਂਦੇ, ਕਿਸ਼ਨਪੁਰੇ ਦੇ ਕੱਪ ਤੇ ਅੱਜ ਦੇਖ ਲੜਕਰੇ ਪੈਂਦੇ। ਆਹ ਨੌਜਵਾਨ ਗੱਭਰੂ ਦੀ ਪਈ ਹੋਈ ਰੇਡ, ਆਓ ਸਾਹਮਣੇ ਬੋਲਿਆ ਹੋਇਆ ਧਾਵਾ ਹੈ। ਕੌਣ ਠੱਲ ਦਾ ਫਸਵਾਂ ਮੈਚ, ਕਿਸ਼ਨਪੁਰੇ ਦਾ ਮੇਲਾ, ਠਾਠਾ ਮਾਰਦਾ ਇਕੱਠ, kabaddi kabaddi ਹੋਇਆ ਪਿਆ ਮੈਦਾਨ, ਲੱਗਿਆ ਪਿਆ ਜ਼ੋਰ ਤੇ ਸਾਹਮਣੇ ਆਸ਼ੂ ਇਸ ਵੇਲੇ ਤਕੜਾ ਨੰਬਰ ਆਪਣੀ ਟੀਮ ਦੇ ਲਈ ਮਾਲ ਦੀ ਖੇਡ ਦਿਖਾ ਰਿਹਾ ਹੈ। ਸਾਹਮਣੇ kabaddi ਨੌਜਵਾਨ ਗੱਭਰੂ ਨੇ ਪਾ ਦਿੱਤੀ ਹੈ। ਦਿਆਲਪੁਰੀਆ ਗੱਲ ਵੱਖਰੀ ਬਣਾਉਣੀ ਪੈਣੀ ਜੇ ਮਾਣਕ kabaddi ਕਲੱਬ ਫਗਵਾੜਾ ਜਿਤਾਉਣੀ ਹੈ। ਆਓ ਛਾਕਾ ਆ ਦਿਆਲਪੁਰੀਆ ਪਾੜੇ ਪਿੰਡ ਵਾਲਾ ਐਨ ਬੱਲੇ ਬੱਲੇ ਕਰਵਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ, ਧੰਨ ਧੰਨ ਕਰਵਾਉਂਦਾ ਹੋਇਆ। ਬਾਕੀ ਪਰਮਜੀਤਪੁਰੇ ਦਾ ਅਗਲੀ kabaddi ਪਾਉਣ ਦੇ ਲਈ ਵੱਧ ਰਿਹਾ ਹੈ।
ਨੰਬਰ ਕਹਿੰਦੇ ਚੌਦਾਂ ਚੌਦਾਂ ਹੋ ਗਏ, ਅੱਧੇ ਦਾ ਫਰਕ ਹੈ, ਅੱਧੇ ਦੇ ਫਰਕ ਨਾਲ ਮੁਕਾਬਲਾ ਚੱਲਦਾ। ਲੈ ਵੀ ਫਰਿਆਦ, ਆ ਗੱਲ ਮੁਸ਼ਕਲ ਬਣ ਗਈ ਹੈ, ਅੱਧੇ ਦਾ ਫਰਕ ਹੈ, ਅੱਧੇ ਨੰਬਰ ਦਾ ਫਰਕ ਹੈ। ਦੋਨਾਂ ਟੀਮਾਂ ਦੇ ਚੌਦਾਂ ਚੌਦਾਂ ਹੋ ਗਏ ਹੈ, ਚੌਦਾਂ ਤੇ ਸਾਢੇ ਚੌਦਾਂ। ਦੂਜਾ ਸੈਮੀਫਾਈਨਲ ਖੇਡਿਆ ਜਾ ਰਿਹਾ। ਹੁਣ ਦੇਖਦੇ ਆ ਵੀ ਫਰਿਆਦ ਵਰਗੇ। ਲਓ ਪ੍ਰੀਤ ਲੱਧੂ ਵਾਲਾ ਤੇ ਆਹ ਦੋ ਖਿਡਾਰੀਆਂ ਦੇ ਦਰਮਿਆਨ ਪਰਮਜੀਤਪੁਰੇ ਵਾਲਾ ਤੇ ਪ੍ਰੀਤ, ਪਰ ਸਾਹਮਣੇ ਬਾਗੀ ਨੰਬਰ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਚੋਟੀ ਦਾ ਮੁਕਾਬਲਾ ਚੱਲਦੇ ਮੈਚ ਦਾ ਕਹਿੰਦੇ ਹਾਂ। ਲਓ ਸਾਹਮਣੇ kabaddi ਪਾਉਣ ਦੇ ਲਈ ਨੌਜਵਾਨ ਫੇਰ ਤਿਆਰ ਬਰ ਤਿਆਰ। ਬਹੁਤ ਵਧੀਆ ਮੁਕਾਬਲਾ ਹੈ। ਫਰਿਆਦ ਦੇ ਤਿੰਨ ਜੱਫੇ ਇਕਵੰਜਾ ਸੌ ਦੇ, ਮਿੰਟੂ ਮੈਂਬਰ ਕਾਨੇ ਕਾ, ਹਨੀ ਮਾਨ ਕਾਨੇ ਕਾ, ਦੀਪੂ ਆੜਤੀਆ ਤੇ ਰਣਵੀਰ ਬਾਵਾ ਕੈਨੇਡਾ, ਇਹਨਾਂ ਵੀਰਾਂ ਵੱਲੋਂ ਫਰਿਆਦ ਦੇ ਤਿੰਨ ਜੱਫੇ ਇਕਵੰਜਾ ਸੌ ਦੇ ਹੋਣਗੇ। ਮੁਕਾਬਲਾ ਕਹਿੰਦੇ ਚੋਟੀ ਦਾ ਚੱਲਦਾ ਹੈ, ਸਾਰੀ ਸੰਗਤ ਦਾ
ਰੋਕਣੇ ਤੂਫਾਨ ਪਾਣੀ ਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨਾ ਵਰਗੇ, ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ
ਧਰਦੇ। ਆਓ ਸਾਹਮਣੇ ਲਾਲੀ ਤੇ ਸ਼ੈਲੀ ਦੇ ਦਰਮਿਆਨ ਕਾਸ਼ੀਪੁਰੀ ਹੈ, ਧਨੌਲੇ ਵਾਲਾ ਕਾਸ਼ੀਪੁਰੀਆ ਤੇ ਆਓ ਧਨੌਲੇ ਵਾਲਾ ਲਾਲਾ ਮਾਰਦਾ। ਜੱਗੀ ਭੁੱਲਰ ਕਹਿੰਦੇ ਇਸ ਨੌਜਵਾਨ ਦੀ ਖੇਡ ਤੇ ਮਾਣ ਕਰਦਾ। ਅਗਲੀ ਰੇਡ ਪਾਉਣ ਦੇ ਲਈ ਪਰਮਜੀਤਪੁਰੇ ਵਾਲਾ।
ਇੱਕ ਬੇਨਤੀ ਹੈ, ਜਿਹੜੇ ਗਰਾਊਂਡ 'ਚ ਜਿਨ੍ਹਾਂ ਦੀ ਕੋਈ ਡਿਊਟੀ ਨਹੀਂ, ਭਰਾ ਬਣ ਕੇ ਬਾਹਰ ਆ ਜਾਓ। ਜਿਨ੍ਹਾਂ ਦੀ ਗਰਾਊਂਡ 'ਚ ਕੋਈ ਡਿਊਟੀ ਨਹੀਂ, ਗਰਾਊਂਡ ਤੋਂ ਬਾਹਰ, ਹੱਥ ਜੋੜ ਕੇ ਬੇਨਤੀ ਹੈ, ਜਿਨ੍ਹਾਂ ਦੀ ਕੋਈ ਡਿਊਟੀ ਨਹੀਂ ਗਰਾਊਂਡ ਤੋਂ ਬਾਹਰ ਚਲੇ ਜਾਣ ਵੀਰ। ਹਰ ਰੈਫਰੀ ਵੀਰਾਂ ਵੱਲੋਂ ਬੇਨਤੀ ਇਹ ਹੈ ਵੀ ਜੇ ਕੋਈ ਸਾਡੇ ਮੂਹਰੇ ਆ ਗਿਆ ਤੇ ਫਿਰ ਜੋ ਰੈਫਰੀ ਦਾ ਡਿਸੀਜਨ ਹੈ। ਆਹ ਦਰਸ਼ਕ ਵੇਖ ਲਓ ਪਲੀਜ਼। ਹੈਪੀ ਜੀ ਪੰਡਤ ਜੀ, ਆਪਣੇ ਪਲੇਅਰਾਂ ਨੂੰ ਬਾਹਰਲੀ ਸਾਈਡ ਕਰ ਲਓ, ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਨਹੀਂ। ਸਾਹਮਣੇ ਬੁਲਟ ਦੀ ਰੇਡ।
ਅਮਨ ਖੁਸ਼ੀ ਮੇਰੇ ਕੋਲ ਆਇਆ, ਕਹਿੰਦਾ ਵੀ ਦਰਸ਼ਕ ਸਾਦੇ ਆ। ਮੈਂ ਕਿਹਾ ਉਹ ਆਂਦੇ ਵੀ ਤੁਹਾਡੀ ਟੀਮ ਦੇ ਜਿਹੜੇ ਖਿਡਾਰੀ ਨਹੀਂ ਖੇਡਦੇ ਉਹਨਾਂ ਨੂੰ ਬਹਾ ਦਿਓ ਵੀਰ ਬਣ ਕੇ। ਲਓ ਸਾਹਮਣੇ kabaddi ਪਾਉਣ ਦੇ ਲਈ ਹਰਮਨ ਬੁਲਟ ਖੀਰਾਂ ਵਾਲੀਆ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਕਿ ਉਂਝ ਤਾਂ ਹੁਣ ਘਾਟ ਕੋਈ ਨਾ, ਲੱਗਦੇ ਨੇ ਟੂਰ ਵਿਦੇਸ਼ਾਂ, ਬਾਬੇ ਦੀ ਕਿਰਪਾ ਦੇ ਨਾਲ ਹੋ ਗਏ ਮਸ਼ਹੂਰ ਵਿਦੇਸ਼ਾਂ, ਬਾਬੇ ਦੀ ਕਿਰਪਾ ਦੇ ਨਾਲ ਹੋ ਗਏ ਮਸ਼ਹੂਰ ਵਿਦੇਸ਼ਾਂ। ਨੰਬਰ ਖੀਰਾਂ ਵਾਲੀਏ ਬੁਲਟ ਨੂੰ ਦਿੱਤਾ ਗਿਆ। ਮੁਕਾਬਲਾ ਕਹਿੰਦੇ ਸਿਰੇ ਦਾ, ਮੁਕਾਬਲਾ ਚੋਟੀ ਦਾ, ਦੋਨਾਂ ਟੀਮਾਂ ਦਾ ਜ਼ੋਰ ਲੱਗਾ ਹੋਇਆ। ਵੀਰ ਬਣ ਕੇ ਅਸੀਂ ਤੇ ਫੇਰ ਬੇਨਤੀ ਕਰ ਸਕਦੇ ਹਾਂ ਵੀ ਜਿਨ੍ਹਾਂ ਦੀ ਡਿਊਟੀ ਨਹੀਂ, ਕਿਰਪਾ ਕਰ ਤੇ ਕੁੰਭ ਦੇ ਵਿੱਚ ਵੱਡਾ ਮੇਲਾ ਹੋਣਾ। ਤਾਂ ਉਹ ਸਾਹਮਣੇ kabaddi ਪਾਉਣ ਦੇ ਲਈ ਗੱਗੂ ਕੜਿਆਣਾ ਕਹਿੰਦੇ ਫੇਰ ਤਿਆਰ ਬਰ ਤਿਆਰ, ਮੁੰਡਾ ਮੁੜਕੋ ਮੁੜਕੀ ਹੋਇਆ ਪਿਆ। ਆਓ ਫਰਿਆਦ ਵਰਗੇ, ਮਲੂਕ ਵਰਗੇ ਨੌਜਵਾਨ ਤਿਆਰ ਬਰ ਤਿਆਰ। ਹੁਣ ਦੇਖਦੇ ਆ ਵੀ ਚਾਰਾਂ ਦੇ ਵਿੱਚੋਂ ਕੌਣ ਕਿਸ ਨੌਜਵਾਨ ਦਾ ਮੁਕਾਬਲਾ ਹੋਵੇਗਾ ਕਿ ਕੌਣ ਕਿੰਨੇ ਪਾਣੀ ਵਿੱਚ ਪਤਾ ਜਾਣਾ ਲੱਗ ਪਈ ਪਈ ਹੋਈ ਰੇਡ।
ਗਿੰਨੀ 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 ਮਹਿਮਦ ਵਾਲੀ ਆ ਮੇਰੇ ਵੀਰੋ, ਜੋ ਜੀਦਾਰੀ ਹੈ, ਆ ਦਲੇਰੀ ਹੈ। ਇਹ ਕਹਿੰਦੇ ਹੁੰਦੇ ਵੀ ਤਰਸੇਮ ਪੰਡਾਲ ਦੀਆਂ ਮੇਰੇ ਵੀਰੋ ਕੀਤੀਆਂ ਹੋਈਆਂ ਅਰਦਾਸਾਂ, ਕਰਾਈ ਹੋਈ ਮਿਹਨਤ ਹੈ। ਲਗਾਤਾਰ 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 ਜਿਨ੍ਹਾਂ ਨੂੰ ਬੁਲਟ ਦੀ ਖੇਡ ਵਧੀਆ ਲੱਗਦੀ, ਇੱਕ ਵਾਰੀ ਤਾੜੀਆਂ ਜ਼ੋਰਦਾਰ।
ਐਨ ਕਹਿੰਦੇ ਬੁਲਟ ਸਿਰਾ ਕਰੀ ਆਉਂਦਾ, ਲਗਾਤਾਰ ਪਾਈ ਜਾਂਦਾ, ਜੋੜ ਜੋੜ ਪਾਈ ਜਾਂਦਾ। ਲਵ ਪ੍ਰਧਾਨ ਕਹਿੰਦਾ ਵੀ ਹਾਲੇ ਤੱਕ ਬੁਲਟ ਨੂੰ ਜੱਫਾ ਨਹੀਂ ਲੱਗਿਆ। ਤਾਂ ਉਹ ਸਾਹਮਣੇ ਬਾਗੀ ਨੇ kabaddi ਪਾ ਦਿੱਤੀ ਹੈ। ਹੁਣ ਦੇਖਦੇ ਆ ਵੀ ਚਾਰਾਂ ਦੇ ਵਿੱਚੋਂ ਗਿੰਨੀ ਵਰਗੇ, ਸੁਨਿਆਰੇ ਵਰਗੇ, ਮਲੂਕ ਵਰਗੇ, ਪ੍ਰੀਤ ਵਰਗੇ। ਆਹ ਮੁਕਾਬਲਾ ਚੱਲਦਾ ਹੋਇਆ ਦੋ ਖਿਡਾਰੀਆਂ ਦੇ ਦਰਮਿਆਨ। kabaddi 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 kabaddi. ਮੇਲਾ ਕਿਸ਼ਨਪੁਰੇ ਦਾ, ਪਰ ਮਜੀਦਪੁਰੇ ਵਾਲਾ ਬਾਗੀ ਤਕੜਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਇਹ ਦਿਲ ਵਾਲਾ ਭੇਤ ਨਹੀਂ।
ਭਾਵੇਂ ਕਹਿੰਦੇ ਦਿਲਬਰ ਦੇ ਪੁੱਤਰ ਨੇ, ਭਾਵੇਂ ਜਿੰਦਰੇ ਦਾ ਪੁੱਤਰ ਹੈ, ਕਾਕੇ ਕੋਲ ਕਹਿੰਦੇ ਜਿਨ੍ਹਾਂ ਨੇ ਪਹਿਲੇ kabaddi ਖੇਡੀ ਹੈ, ਉਹਨਾਂ ਦੇ ਪੁੱਤਰਾਂ ਨੇ ਆ ਕੇ ਮਿਹਨਤ ਕੀਤੀ ਹੈ ਦੁਨੀਆ ਦੇ ਵਿੱਚ। ਬੱਲੇ ਬੱਲੇ ਹੈ। ਹੁਣ ਕੀ ਆਖਿਆ ਵੀ ਨੰਬਰ ਜਿਹੜਾ ਹੈ ਰੇਡਰ ਦੇ ਹਿੱਸੇ ਜਾ ਜੁੜਿਆ ਹੈ।
ਹੈਲੋ, ਉਧਰ ਅਮਨ ਭਾਜੀ, ਇਧਰ ਸਾਡੇ ਸਤਿਕਾਰਯੋਗ ਰਾਣਾ ਫੌਜੀ ਜੀ, ਭੋਲਾ ਰੰਗ ਵਾਲਾ ਤੇ ਨਾਲ ਸਾਡੇ ਗੁਰਮੀਤ ਜੇਸੀਬੀ ਵਾਲੇ ਐਲਾਨ ਕਰਾਉਂਦੇ, ਜਿਹੜਾ ਹਰਮਨ ਬੁਲਟ ਨੂੰ ਜੱਫਾ ਲਾਊਗਾ ਪੰਜ ਹਜ਼ਾਰ ਦੇ ਵੱਡੇ ਮਾਣ ਹੋਣਗੇ।
ਲਓ ਸਾਹਮਣੇ ਕਹਿੰਦੇ ਬੁਲਟ ਦੀ ਰੇਡ ਤੇ ਧਾਕੜ, ਬੁਲਟ ਤੇ ਧਾਕੜ।
ਦੁੱਗ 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 ਕਰਾ ਗਿਆ। ਬੁਲਟ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ।
ਬੁਲਟ ਕਹਿੰਦੇ ਸਿਰਾ ਕਰੀ ਜਾਂਦਾ, ਐਵੇਂ ਨਹੀਂ ਗੱਲ ਕਰਦਾ, ਪਰ ਅਗਲੀ ਰੇਡ ਲਓ ਪੈਂਦੀ ਹੋਈ ਸਾਹਮਣੇ ਲਾਲੀ ਨੰਬਰ
ਸਕਰੀਨ ਦੇ ਉੱਪਰ, ਪਰ ਕਿੰਨੇ ਐ ਇਹ ਸਕੋਰ ਜਾਣਦਾ। ਬੰਟੀ ਨੇ ਛੱਬੀ ਛੱਬੀ ਕਰ ਦਿੱਤੇ ਐ। ਸੁਨਿਆਰੇ ਦਾ, ਤਲਵੰਡੀ ਚੌਧਰੀ ਵਾਲੇ ਸੁਨਿਆਰੇ ਦਾ ਪਿੰਡ ਹੈ ਸੁਨਿਆਰੇ ਦਾ। ਜੱਫਾ ਛੱਬੀ ਕਰ ਦਿੱਤੇ ਐ। ਸਾਹਮਣੇ ਨੌਜਵਾਨ ਦੀ ਪਈ ਹੋ ਰੇਡ। ਹੁਣ ਫਰਿਆਦ ਮਲੂਕ ਔਰ ਕਹਿੰਦੇ ਹੁੰਦੇ ਵੀ ਹੁੰਦੇ ਹੀਰੇ
ਤੇ ਬੁਲਟ ਨਾਲ ਗੱਲ ਹੋਈ ਤੇ ਕੱਲਾ ਹੀ ਢੇਰੀਆ, ਇਹ ਤੇ ਰੱਬ ਜਾਣਦਾ, ਪਰ ਦੁਨੀਆ ਦੁਨੀਆ ਨਜ਼ਾਰੇ ਲੈਂਦੀ ਹੈ, ਲੋਕ ਖੁੱਬੇ ਪਏ।
ਕਿੰਨੀਆਂ ਉਂਗਲਾਂ ਖੜੀਆਂ ਨੇ ਆ। ਬਹਿ ਜਾਓ, ਬਹਿ ਜਾਓ।
ਸਾਹਮਣੇ ਕਹਿੰਦੇ ਲਾਲੀ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੈ। ਲਾਲੀ ਨੇ ਕਬੱਡੀ ਪਾਤੀ ਹੈ। ਛੱਬੀ ਤੇ ਅਠਾਈ ਦੇ ਫਰਕ ਨਾਲ ਮੁਕਾਬਲਾ ਚੱਲਦਾ। ਮੈਚ ਕਹਿੰਦੇ ਫਸਿਆ ਪਿਆ, ਮੈਚ ਮੁੱਕਣ ਦਾ ਨਾਂ ਨਹੀਂ ਲੈ ਰਿਹਾ। ਲੋਕ ਕਹਿੰਦੇ ਐਨ ਟਿਕਟਕੀ ਲਗਾ ਕੇ ਆਨੰਦ ਮਾਣਦੇ ਆ, ਪਰ ਹਾਲੇ ਸੈੱਟ ਇੱਕ ਵਾਰੀ ਟੁੱਟਿਆ। ਪਈ ਹੋਈ ਰੇਡ ਤੇ kabaddi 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 kabaddi. ਇਹਨੂੰ ਸ਼ਾਕਾ ਆਖਦੇ ਆ। ਲਓ ਸ਼ਾਕੇ ਤੇ ਲਾਲੀ ਦੇ ਦਰਮਿਆਨ kabaddi kabaddi kabaddi. ਇੱਥੇ
ਸਿਰਾ ਸਿਰਾ ਪਾੜੇ ਪਿੰਡ ਵਾਲਾ ਸ਼ਾਕਾ ਥਾਪੀਆਂ ਲਾਈ ਜਾਂਦਾ ਏ, ਥਾਪੀਆਂ ਲਾਈ ਜਾਂਦਾ ਏ, ਮੁੰਡਾ ਸਿਰਾ ਕਰਾਈ ਜਾਂਦਾ ਏ। ਜਿਹੜਾ ਕਿਸ਼ਨਪੁਰੇ ਕੌਡੀ ਦੇਖਣ ਆਇਆ ਉਹਨੂੰ ਨਜ਼ਾਰਾ ਆਈ ਜਾਂਦਾ ਏ। ਮੁੰਡਾ ਕਹਿੰਦੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦਾ ਪੇਂਡੂ ਸਖਰਾਜ ਵੀ ਕਬੱਡੀਆਂ ਪਵਾਈ ਜਾਂਦਾ ਏ। ਹੁਣ ਗਿਆ ਐਨ ਤਕੜਾ ਨੰਬਰ ਜੋੜਦਾ ਹੋਇਆ। ਅਗਲੀ ਕਬੱਡੀ ਬੁਲਟਾ। ਅੱਜ ਕਹਿੰਦੇ ਹੁੰਦੇ ਜਿਵੇਂ ਸਿਰ ਪਈ ਨਮਾਉਣੀ ਪੈਂਦੀ ਹੈ, ਜੇ ਟੀਮ ਕੱਲੇ ਨੂੰ ਕੌਡੀਆਂ ਪਾ ਕੇ ਜਿਤਾਉਣੀ ਪੈਂਦੀ ਹੈ। ਕਿਸ਼ਨਪੁਰੇ ਆਇਆ, ਗੱਲ ਕਹਿੰਦੇ ਬਣਾਉਣੀ ਪੈਂਦੀ ਹੈ, ਰੋਡਿਆਂ ਵਾਲੇ ਅਗਲੀ ਕਹਾਣੀ ਸੁਣਾਉਣੀ ਪੈਂਦੀ ਹੈ।
ਨੰਬਰ ਉਨੱਤੀ ਉਨੱਤੀ ਹੋ ਗਿਆ, ਨੰਬਰ ਉਨੱਤੀ ਉਨੱਤੀ ਹੋ ਗਿਆ। ਉਹ ਕਿਸ਼ਨਪੁਰੇ ਵਾਲਿਓ, ਮੈਚ ਕਿਵੇਂ ਲੱਗਦਾ ਇੱਕ ਵਾਰੀ ਦੱਸਿਓ ਮਾੜਾ ਜਿਹਾ। ਚੋਟੀ ਦਾ ਮੁਕਾਬਲਾ ਹੈ, ਉਨੱਤੀ ਉਨੱਤੀ ਨੰਬਰ, ਖੁੰਡੀਆਂ ਦੇ ਸਿੰਘ ਫਸੇ ਹੋਏ ਆ। ਵੱਡਾ ਮੇਲਾ ਕਿਸ਼ਨਪੁਰੇ ਚੱਲਦਾ ਪਈ ਹੋਈ ਰੇਡ ਤੇ ਹੁਣ ਦੇਖਣਾ ਵੀ ਚਾਰਾਂ ਦੇ ਵਿੱਚੋਂ ਕਾਸ਼ੀਪੁਰੀ ਹੈ, ਕਾਸ਼ੀਪੁਰੀ ਹੈ। ਲਓ ਦੋ ਖਿਡਾਰੀਆਂ ਦੇ ਦਰਮਿਆਨ ਸ਼ੈਲੀ ਤੇ ਬੁਲਟ, ਕਾਸ਼ੀਪੁਰੀਆ ਤੇ kabaddi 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 kabaddi. ਏ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਸਿਰਾ ਹੋਏ ਗੱਭਰੂ ਹੈ, ਸਿਰਾ ਹੋਏ ਗੱਭਰੂ ਹੈ।
ਠਾ ਠਾ ਠਾ, ਕਿਸ਼ਨਪੁਰੇ ਨਜ਼ਾਰਾ ਗਿਆ
ਆ,
ਉਹ ਕਿਸ਼ਨਪੁਰੇ ਨਜ਼ਾਰਾ ਗਿਆ
ਆ,
ਖੀਰਾ ਵਾਲੀਆ ਬੁਲਟ ਗਿਆ
ਸ਼ਾਹ,
ਕਿਸ਼ਨਪੁਰੇ ਦੇ ਮੇਲੇ ਦਾ ਚੜ ਗਿਆ
ਲੋਕਾਂ ਨੂੰ ਮੇਲਾ ਸਿਰੇ ਦਾ। ਬਾਗੀ ਨੇ ਕਹਿੰਦੇ ਫੇਰ ਕਬੱਡੀ ਪਾਤੀ ਹੈ। ਪਰਮਜੀਤਪੁਰੇ ਵਾਲਾ, ਪਰਮਜੀਤਪੁਰੇ ਵਾਲਾ, ਕੀ ਗੱਲ ਹੋ ਗਈ? ਫਰਕ ਇੱਕ ਜੱਫੇ ਦਾ ਫਰਕ। ਲਓ ਸਾਹਮਣੇ ਕਬੱਡੀ ਪਰਮਜੀਤਪੁਰੇ ਵਾਲੇ ਨੇ ਫੇਰ ਪਾ ਦੀ ਹੈ। ਲੈ ਵੀ ਫਰਿਆਦ ਜੱਫਾ ਲਾਉਣਾ ਪੈਣਾ। ਲੈ ਵੀ ਗਿੰਨੀ ਹੋ ਨੇੜੇ ਪਈ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਕੁੰਡੀਆਂ ਦੇ ਸਿੰਘ ਫਸੇ ਹੋਏ ਐ। ਕਿਸ਼ਨਪੁਰੇ ਦਾ ਮੇਲਾ ਚੱਲਦਾ, ਪਈ ਹੋਈ ਰੇਡ। ਲਓ ਮੁਕਾਬਲਾ ਮੁਕਾਬਲਾ ਮੁਕਾਬਲਾ, ਪਰਮਜੀਤਪੁਰੇ ਵਾਲਾ ਕਿੱਥੇ ਲੋਟ ਆਉਂਦਾ ਹੈ? ਨੰਬਰ ਰੇਡਰ ਦਾ,
ਨੰਬਰ ਰੇਡਰ ਦਾ। ਬਿੱਲਿਆ ਖਿਆਲਪੁਰੀਆ ਥੋੜਾ ਪਿਆਰ ਸਤਕਾਰ ਦੇ ਨਾਲ ਸਿਰਾ ਲੱਗਿਆ ਪਿਆ ਹੈ। ਥੋੜਾ ਰੁਕ ਕੇ ਰੁਕ ਕੇ ਫਰਿਆਦ, ਥੋੜਾ ਡਿਸਪਲਿਨ ਲਿਆਈਏ ਰਾਣਾ ਜੀ। ਮੈਂ ਇਹਦੇ ਵਿੱਚ ਲਗਾਤਾਰ ਕਬੱਡੀਆਂ ਪੈ ਰਹੀਆਂ ਨੇ, ਜ਼ੋਰ ਲੱਗ ਰਿਹਾ ਦੋਨੋਂ ਸਾਈਡਾਂ ਦੇ ਉੱਪਰ। ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਰੁਤਬਾ ਮੂਸੇ ਵਾਲੇ ਦਾ। Please ground clear, ground clear ਕਰ ਦਿੱਤਾ ਜਾਵੇ।
ਗਰਾਊਂਡ ਕਲੀਅਰ, ਮੈਚ ਬਹੁਤ ਤਕੜਾ
ਆ ਬੰਟੀ ਸਕੋਰ ਥੋੜੇ ਚੇਂਜ ਕਰਨ ਵਾਲੇ ਆ। ਬੰਟੀ ਆ ਸਕੋਰ ਨੂੰ ਮਿਲਣੀ
ਮੈਚ। ਰੇਡਾਂ ਇੱਕ ਦੋ ਰੇਡਾਂ ਬਾਕੀ ਐ। ਲੈ ਵੀ ਦਰਸ਼ਕ ਵੀਰੋ, ਮੈਚ ਕਿਵੇਂ ਲੱਗਦਾ? ਇੱਕ ਵਾਰੀ ਤਾੜੀ ਮਾਰ ਕੇ ਦੱਸਿਓ ਦੋਨਾਂ ਟੀਮਾਂ ਲਈ। ਤਾੜੀਆਂ ਵੱਜ ਰਹੀਆਂ, ਭੰਗੜੇ ਪੈ ਰਹੇ ਐ, ਹੂਟਿੰਗ ਹੋ ਰਹੀ ਹੈ। ਕਿਸ਼ਨਪੁਰੀ ਦਾ ਕਬੱਡੀ ਕੱਪ।
ਆ ਯਾਰ। ਗਰਾਊਂਡ 'ਚ ਜਿਹਨਾਂ ਦੀ ਕੋਈ ਡਿਊਟੀ ਨਹੀਂ, ਦਸ ਜਣੇ ਖੜੇ ਆ ਘੱਟੋ ਘੱਟ।
ਸੁਖਮਨ ਬਿਆਸ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਫੇਰ ਵਾਧਾ ਹੋਇਆ। ਬਿਆਸ ਵਾਲੇ ਨੇ ਕਬੱਡੀ ਪਾਤੀ ਹੈ। ਮੈਚ ਕਹਿੰਦੇ ਫਸਿਆ ਪਿਆ, ਟੱਕਰ ਕਹਿੰਦੇ ਸਿਰੇ ਦੀ ਆ। ਹੁਣ ਧਾਕੜ ਵਰਗੇ, ਆਓ ਸ਼ਾਕੇ ਵਰਗੇ, ਮਨੀ ਵਰਗੇ ਮੁੰਡੇ। ਕਬੱਡੀ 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 ਕਬੱਡੀ। ਧਾਕੜ ਤੇ ਸੁਖਮਨ, ਧਾਕੜ ਤੇ ਨੰਬਰ ਰੇਡਰ ਦਾ।
ਏ ਸਿਰਾ ਓਏ ਕਿਸ਼ਨਪੁਰੇ, ਸਿਰਾ ਹੋ ਗਿਆ ਕਿਸ਼ਨਪੁਰੇ,
ਕਿਆ ਬਾਤ ਹੈ, ਜਿਉਣ ਜੋਗਿਆ ਜਿਉਂਦਾ ਰਹਿ। ਸਿਰਾ ਹੋ ਗਿਆ, ਸਿਰਾ ਹੋ ਗਿਆ।
ਕਿਸ਼ਨਪੁਰੇ, ਨਜ਼ਾਰਾ ਆ ਗਿਆ ਕਬੱਡੀ ਦਾ। ਜੇ ਮੈਚ ਵਧੀਆ ਲੱਗਿਆ ਤਾੜੀਆਂ ਜ਼ੋਰਦਾਰ।
ਕਿਆ ਬਾਤ। ਇੱਕ ਵਾਰੀ ਕਿਸ਼ਨਪੁਰ ਵਾਲੋ ਜਕਾ।
ਇਸੇ ਤਰ੍ਹਾਂ ਦੀਆਂ ਹੋਰ ਘੈਂਟ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰੋ ਆਪਣਾ YouTube channel kabaddi trend ਤੇ ਵੀਡੀਓ ਸ਼ੇਅਰ ਕਰੋ ਵੱਧ।